ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਹਲੇ ਬਈ ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ ਜੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਤੀਜਾ ਦਿਨ ਆ ਜੀ।
ਤੀਜਾ ਦਿਨ।
ਹਾਂਜੀ, ਬੱਸੀ ਆ ਡਾਕਟਰ ਸਾਹਿਬ।
ਬੱਚਾ ਕੀ ਆ ਮਗਰ? ਬੱਚੀ। ਬੱਚੀ ਬਹੁਤ ਚੰਗੀ ਹੈ।
ਬੱਸੀ ਦੇਖੋ ਜੀ, ਨਾਸਾਂ ਨੂਸਾਂ ਬੱਸੀ ਦੀਆਂ ਗੁਲਾਬੀ ਜਮਾ, ਕੰਨ ਕੁੰਨ ਬਹੁਤ ਛੋਟਾ, ਬਹੁਤ ਪਿਆਰੀ ਬੱਸੀ ਹੈ ਜਮਾ।
ਹੂੰ ਸਹੀ ਗੱਲ ਆ ਬਾਈ। ਬੱਚਾ ਦੇਖੋ, ਹਾਂ ਬੱਚੀ ਬਹੁਤ ਪਿਆਰੀ ਆ। ਸਹੀ ਗੱਲ ਆ।
ਹਾਂਜੀ,
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਡਾਕਟਰ ਸਾਹਿਬ ਆਪਾਂ ਕੱਲ ਆਈ ਆ ਆਪਣੇ ਕੋਲ ਇਹ, ਤੇ ਰਾਤ ਚੋਈ ਆ, ਹੁਣ ਚੋਈ ਆ।
ਹੂੰ ਠੀਕ ਆ।
ਹਾਂ, ਬੋਲੇ ਤੇ ਪੰਦਰਾਂ ਸੋਲਾਂ ਕਿਲੋ ਤੇ ਸਟਾਰਟ ਹੋਈ ਆ ਬੈੜ।
ਕਿੰਨਾ ਕੁ ਕੱਢ ਲਿਆ ਫਿਰ? ਸਟਾਰਟਿੰਗ ਆ।
ਹਾਂ
ਠੀਕ ਆ ਬਾਈ। ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਫਾੜੀ ਵਾਲਾ ਆਰਡਰ।
ਹਾਂਜੀ,
ਆਰਡਰ ਦੇਖੋ ਕਿਆ ਬਾਤ ਹੈ। ਢਿੱਲਾਂ ਪਾਈਆਂ ਨੇ, ਸ਼ਾਮ ਤੱਕ ਆਰਡਰ ਜਿਹੜਾ ਹੋਰੀ ਵਧੀਆ
ਆਏ ਨਹੀਂ ਡਾਕਟਰ ਦੇ ਫਿਕਸ ਆਰਡਰ ਆ ਜਮਾ ਪੱਥਰ ਹੈਗਾ।
ਫਿਕਸ ਆਰਡਰ। ਸਹੀ ਗੱਲ ਆ ਹਨਾ।
ਹਾਂ, ਇੱਕ ਤਾਂ ਐ ਹੁੰਦਾ ਵੀ ਲੁਲਕ ਲੁਲਕ ਕਰਦਾ।
ਹੂੰ ਕਿਆ ਹੂੰ ਮੂਹਰੋਂ ਵੀ ਬਹੁਤ ਚੰਗਾ ਲਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹਾਂਜੀ ਹਾਂਜੀ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਕੁਆਲਿਟੀ ਦੀ ਆ। ਬੈਠ ਬਾਈ ਖੁਦ ਵੀ ਚੰਗੀ ਆ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਆ ਬਈ, ਮੁੱਠੀ ਵਾਲਾ ਥਣ, ਫੇਸ ਬੜਾ ਚੰਗਾ, ਕੱਦ ਵੱਡ ਵੀ ਚੰਗਾ, ਰੰਗ ਰੂਪ ਵੀ ਕਰਮਾਂ ਦਾ ਚੰਗਾ ਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਾਈ। ਬਾਜੂ ਦੁੱਧ ਤਾਂ ਹਣ ਬਾਈ,
ਹਾਂਜੀ ਹਾਂਜੀ, ਪੱਚੀ ਕਿਲੋ ਪਿਛਲੇ ਸੂਏ ਦਾ ਚੋਇਆ ਵਾ ਦੱਸਿਆ ਬੈੜ ਦਾ।
ਦੁੱਧ ਦਾ ਬਾਜੂ ਕਿਵੇਂ ਹੈ? ਅੱਛਾ ਅੱਛਾ, ਮੋੜ ਲਿਆ ਭਰਾ।
ਹਾਂਜੀ,
ਹੂੰ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ, ਫੇਸ ਦੇਖੋ, ਫੇਸ ਬੜਾ ਪਿਆਰਾ ਕਰਮਾਂ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਥਣ ਬੜਾ ਚੰਗਾ ਲੱਗਾ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ।
ਚੱਲ ਲੈ ਚਲੋ ਉੱਥੇ।
ਉੱਥੇ ਲੈ ਚਲੋ। ਮੁੱਲ ਕੀ ਇਹਦਾ ਫਿਰ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ, ਹੋਰ ਜਾਇਜ਼ ਵੇਚਣ ਬੂਚਣ ਵਾਲੇ ਬੰਦੇ।
ਜਾਇਜ਼। ਠੀਕ। ਹੂੰ ਸਹੀ ਗੱਲ ਆ ਬਾਈ, ਮੁੱਲ ਫੋਨ ਤੇ ਹੋਊਗਾ, ਮੁੱਲ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ ਬਾਈ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਮਗਰ ਬੱਚੀ, ਬੱਚੀ ਬੜੀ ਕੁਆਲਿਟੀ ਵਾਲੀ ਆ।
ਹਾਂਜੀ,
ਹੂੰ ਚਵਾਈ ਚੁਈ
ਫੂਸ ਦੇਖੋ ਮੂਹਰੋਂ ਬੂਥੇ ਬਾਥੀ ਐਂ ਦੇਖ ਕਿੰਨੀ ਬੋਦੀ ਬਾਦੀ ਬਾਹਲੀ ਚੰਗੀ ਆ।
ਸਹੀ ਗੱਲ, ਬਾਹਲੀ ਚੰਗੀ ਹੈ ਨਾ।
ਹਾਂਜੀ,
ਸਹੀ ਗੱਲ ਆ। ਅ ਚਵਾਈ ਕਿਵੇਂ ਹੈ?
ਚਵਾਈ ਇੱਕ ਨੰਬਰ ਆਈ, ਧਾਰਾ ਮਾਰ ਕੇ ਦਿਖਾਵਾਂਗੇ।
ਠੀਕ ਆ ਬਾਈ,
ਨਿਆਣਾ ਪਾਓ ਚਾਹੇ ਨਾ ਪਾਓ, ਜਿਵੇਂ ਮਰਜ਼ੀ ਵੇਜੋ, ਜਮਾਂ ਡੱਕੇ ਹੀ ਨਹੀਂ ਕਹਿੰਦੀ।
ਠੀਕ ਆ, ਕਹਿੰਦੀ ਕੁਛ ਨਹੀਂ। ਹੂੰ ਨਿਆਣਾ ਪਾਉਣਾ ਬਾਈ ਕਹਿੰਦਾ ਪਾਲਾ, ਨਹੀਂ ਪਾਉਣਾ ਤਾਂ ਪਾ, ਕਹਿੰਦਾ ਹੀ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ। ਸਹੀ ਗੱਲ ਆ, ਪੂਛ ਚੱਕ ਕੇ ਖੜ ਗਈ ਲੈ ਕਰਮ ਵਾਲੀ ਬਈ। ਠੰਡੀ ਠੁੰਡੀ ਫੁੱਲ ਆ। ਚਵਾਈ ਦੇਖੋ, ਚੋਣ ਬੜਾ ਚੰਗਾ ਹਨਾ।
ਜਮਾ ਇੱਕ ਨੰਬਰ ਝੋਨ ਆ ਡਾਕਟਰ ਸਾਹਿਬ।
ਹੂੰ ਚੋਣ ਦੇਖੋ ਬਾਈ, ਚੋਣ ਬੜਾ ਚੰਗਾ, ਕਿਆ ਬਾਤ ਆ ਬਾਈ। ਦੂਜਿਆਂ ਚੋਂ ਹੀ ਮਾਰ ਦੇ ਬਈ ਧਾਰਾਂ। ਚਵਾਈ ਬਈ ਨੰਬਰ ਵਨ ਆ ਲੈ, ਜਿਵੇਂ ਮਰਜ਼ੀ ਚੋਈ ਚੱਲ, ਇਹਦੀ ਕਰਮ ਵਾਲੀ ਕੁਛ ਨਹੀਂ। ਓਕੇ ਆ ਬਈ, ਚਵਾਈ ਚਵਾਈ ਚੰਗੀ ਆ, ਥਣ ਵੇਖੋ।
ਮੂਹਰੋਂ ਮਾਰੋ ਨਾੜਾਂ ਨੂੜਾਂ ਦਿਖਾ ਦਿਓ ਡਾਕਟਰ ਸਾਹਿਬ। ਦੇਖੋ ਜਮਾ ਐ ਪਰੁੰਨੇ ਆ ਪਿਆ ਲੇਵਾ ਜਮਾ, ਦੇਖੋ ਨਾੜ ਕਿੰਨੀ ਚੰਗੀ ਆ ਨਾੜ ਨੂੜ।
ਹੂੰ ਸਹੀ ਗੱਲ। ਹੂੰ ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਯਾਰ, ਪੂਰੀ ਵਿੱਥੀ ਤੇ ਥਣ ਹਨਾ, ਕੱਲਾ ਕੱਲਾ ਥਣ ਬਾਈ, ਮੁੱਲ ਜਾਇਜ਼ ਹੋਊ ਨਾ।
ਹਾਂਜੀ ਹਾਂਜੀ, ਮੁੱਲ ਜਾਇਜ਼ ਹੋਊ ਡਾਕਟਰ।
ਅੱਗੇ ਭਰਾ ਦੋ ਨੰਬਰ ਜਰਸੀ ਆ,
ਹਾਂਜੀ, ਇਹ ਜਰਸੀ ਵਹਿੜ ਆ ਜੀ।
ਜਰਸੀ ਵਾਲਾ। ਕਿਹੜਾ ਸੂਆ ਸੂੰਦੀ,
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ, ਹਜੇ ਦਿਨ ਲੈ ਜੂ ਜੀ ਹਫਤਾ।
ਕਿੰਨੇ ਦਿਨ ਲੈਂਦੀ ਆ? ਹਫ਼ਤਾ ਲੈ।
ਹਾਂਜੀ, ਦੁੱਧ ਪਿਛਲੇ ਸੂਏ ਦਾ ਚਵਾਵਾ ਵਹਿੜ ਦਾ ਅਠਾਰਾਂ ਉੱਨੀ ਕਿਲੋ।
ਕੀ ਰਿਕਾਰਡ ਆ ਦੁੱਧ ਦਾ ਬਾਈ? ਠੀਕ ਆ।
ਹਾਂ ਹਾਂਜੀ ਹਾਂਜੀ, ਦੇਖੋ ਐ ਪਿਆ ਜੀ ਕਾਗਜ਼ ਵਰਗਾ ਲੇਵਾ ਹਜੇ।
ਹੂੰ ਤੇ ਲਾਹ ਬਹੁਤ ਪਈਆਂ ਹਨਾ। ਹੂੰ ਲੈ ਸਹੀ ਗੱਲ ਆ, ਲੈ ਬਰੀਕੀ ਬਰੂਕੀ ਜਲੇਵਾ ਬਹੁਤ ਆ, ਥਣ ਬਹੁਤ ਚੰਗਾ ਹਨਾ, ਗੁਲਾਬੀ ਥਣ, ਚਾਰੇ ਥਣ ਪੂਰੇ।
ਹਾਂਜੀ, ਆ ਥਣ ਥੁਣ ਦੇਖੋ ਜੀ ਡਾਕਟਰ ਸਾਹਿਬ ਕਿੰਨਾ ਚੰਗਾ ਆ। ਮੂਹਰੋਂ ਲੇਵਾ ਦੇਖੋ ਇਧਰਲੀ ਸਾਈਡ ਓਨੇ ਹੀ ਮੂਹਰੇ ਆ, ਐ ਨਹੀਂ ਹਜੇ ਹਫਤੇ ਦੀ ਕੱਚੀ ਆ ਬਈ।
ਹੂੰ ਸਹੀ ਗੱਲ ਆ ਬਈ, ਹਫ਼ਤੇ ਦੀ ਕੱਚੀ ਆ, ਬਣੂਗੀ ਬਹੁਤ ਗਰਮ।
ਹਾਂਜੀ ਹਾਂਜੀ
ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਕੱਦ ਫੁੱਲ ਆ ਹਨਾ, ਫੁੱਲ ਕੱਦ ਦਾ ਰਾਜੀ, ਪੰਜਾਬ ਵਾਲੀ ਜਰਸੀ।
ਹਾਂਜੀ, ਕੱਦ ਕੁੱਦ ਫੁੱਲ ਆ, ਪੰਜਾਬ ਵਾਲੀ ਜਰਸੀ ਹੈ ਜੀ ਇਹ। ਹਾਂਜੀ
ਹੂੰ ਫੁੱਲ ਕੱਦ ਦਾ ਰਾਜੀ ਆ, ਥਣ ਲੇਵਾ ਚੰਗਾ, ਕੱਚੀ ਜ਼ਰੂਰ ਆ ਬਈ, ਸਾਂਭਣੀ ਪਊ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਲੇਵਾ ਬਣਾਊ ਬਹੁਤ ਆ, ਜਿਹੜੇ ਹਿਸਾਬ ਨਾਲ ਬਰੀਕੀਆਂ ਬਰੂਕੀਆਂ ਨਾ ਢਿੱਲਾਂ ਢੁੱਲਾਂ ਪਈਆਂ ਨੇ।
ਹਾਂਜੀ ਹਾਂਜੀ, ਅਗਲਾ ਬਾਹਲਾ ਬਣਾ ਜੀ,
ਹੂੰ ਮੁੱਲ ਜਾਇਜ਼ ਹੀ ਹੋਊ ਫਿਰ ਕੱਚੀ ਦੇ ਹਿਸਾਬ ਨਾਲ ਹਨਾ।
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ ਹੀ ਹੋਊ ਜਾਇਜ਼।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊ ਕੱਚੀ ਦੇ ਹਿਸਾਬ ਨਾਲ। ਫੇਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ, ਠੰਡੀ ਠੁੰਡੀ ਆ ਨਾ,
ਸੀਲ ਠੰਡੀ ਹੈ ਡਾਕਟਰ ਸਾਹਿਬ, ਜਿਵੇਂ ਚਾਹੇ ਹੁਣੇ ਦੋਨੇ ਪਾਸੇ ਬੈਠੇ ਰਹੋ, ਐ ਨਹੀਂ ਜਿਵੇਂ ਭੋਰਾ ਵੀ ਨਹੀਂ।
ਕਹਿੰਦੀ ਕੁਛ। ਹੂੰ ਲੈ ਹਿੱਲਣਾ ਤਾਂ ਕਰਮ ਵਾਲੀ ਨੇ ਬਾਈ ਕਹਿੰਦਾ ਹੈ ਨਹੀਂ, ਜਿੱਧਰ ਮਰਜੀ ਬਹਿ ਜਾ, ਕੋਈ ਚੱਕਰ ਨਹੀਂ।
ਲਓ ਲੈ,
ਲੈ ਕਿਆ ਬਾਤ ਆ, ਠੰਡੀ ਬਹੁਤ ਆ ਹਨਾ।
ਹਾਂਜੀ, ਲੈ ਇਧਰਲੇ ਪਾਸੇ ਬਹਿ ਜਾਓ ਉੱਠ ਕੇ ਤਾਂ ਵੀ ਕੋਈ ਵਾਸਤਾ ਨਹੀਂ ਭੋਰਾ, ਐ ਨਹੀਂ ਵੀ ਕਿਸੇ ਪਾਸੇ ਵੀ ਪੈਰ ਵੀ ਹਿਲਾ ਜੂ ਬੈੜ।
ਹੂੰ ਠੀਕ ਆ, ਲੈ ਹੂੰ ਸਹੀ ਗੱਲ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।